ਦੱਖਣੇ ਮਹਿਲਾ ਪੰਜਵਾਂ। ਲੋੜੀਂਦੋ ਹਬ ਜਾਏ ਸੋ ਮੀਰਾ ਮੀਰਨ ਸਿਰ, ਹਠ ਮੰਝਾਹੂ ਸੋ ਧਣੀ ਚੌਂਦੋ ਮੁਖ ਅਲਾਏ। ਮਹਿਲਾ ਪੰਜਵਾਂ। ਮਾਣਿਕੂ ਮੋਹਿ ਮਾਉ ਡਿੰਨਾ ਧਣੀ ਅਪਾਹ, ਹਿਆਉ ਮਹਿੰਜਾ ਠੰਡੜਾ ਮੁਖੋਂ ਸੱਚ ਅਲਾਏ। ਮਹਿਲਾ ਪੰਜਵਾਂ। ਮੂੰਹ ਥਿਆਉ ਸੇਜ ਨੈਣਾ ਪਿਰੀ ਵਿਛਾਵਣਾ, ਜੇ ਦੇਖੈ ਹਿਕ ਵਾਰ ਤਾਂ ਸੁਖ ਕੀ ਮਾਹੂ ਬਾਰੇ। ਪੌੜੀ। ਮਨ ਲੋਚੈ ਹਰ ਮਿਲਨ ਕੋ ਕਿਉ ਦਰਸ਼ਨ ਪਾਈਆਂ, ਮੈਂ ਲੱਖ ਵੜਤੇ ਸਾਹਿਬਾ ਜੇ ਬਿੰਦ ਬੁਲਾਈਆਂ। ਮੈਂ ਚਾਰੇ ਕੁੰਡਾਂ ਪਾਲੀਆਂ ਤੁਧ ਜੇ ਵਡਨਾ ਸਾਈਆਂ, ਮੈਂ ਦੱਸਿਓ ਮਾਰਗ ਸੰਤੋ ਕਿਉ ਪ੍ਰਭੂ ਮਿਲਾਈਆਂ। ਮਨ ਅਰਪਿਓ ਹਉਮੈ ਤਜੋ ਇਤ ਪੰਥ ਜੁਲਾਈਆਂ, ਨਿਤ ਸੇਵਿਓ ਸਾਹਿਬ ਆਪਣਾ ਸਤ ਸੰਗ ਮਿਲਾਈਆਂ। ਸਭੇ ਆਸਾਂ ਪੂਰੀਆਂ ਗੁਰ ਮਹਿਲ ਬੁਲਾਈਆਂ, ਤੁਧ ਜੇਵਡ ਹੋਰ ਨਾ ਸੁਝਈ ਮੇਰੇ ਮਿੱਤਰ ਗੁਸਾਈਆਂ। ਦੱਖਣੇ ਮਹਿਲਾ ਪੰਜਵਾਂ। ਮੂੰਹ ਥਿਆਉ ਤਖਤ ਪਿਰੀ ਮਹਿੰਜੇ ਪਾਤਸ਼ਾਹ, ਪਾਮ ਮਿਲਾਵੇ ਕੋਲ ਕਵਲ ਜਿਵੇਂ ਵਿਗਸਾਵੰਦੋ। ਮਹਿਲਾ ਪੰਜਵਾਂ। ਪ੍ਰਿਆ ਸੰਦੜੀ ਭੁੱਖ ਮੂੰਹ ਲਾਵਣ ਥੀ ਵਿਥਰਾ, ਜਾਣ ਮਿਠਾਈ ਇਖ ਬੇਈ ਪੀੜੇ ਨਾ ਹੁਟੈ। ਮਹਿਲਾ ਪੰਜਵਾਂ। ਠੱਗਾਂ ਨੀਂਹ ਮਤਰੋੜ ਜਾਣ ਗੰਧਰਬਾ ਨਗਰੀ, ਸੁਖ ਘਟਾਊ ਡੂਏ ਇਸ ਪੰਧਾਣੂ ਘਰ ਕਹਣੇ। ਪੌੜੀ। ਅਕਲ ਕਲਾ ਨਾ ਪਾਈਐ ਪ੍ਰਭ ਅਲਖ ਅਲੇਖੰ, ਖਟ ਦਰਸ਼ਨ ਭ੍ਰਮ ਤੇ ਫਿਰੈ ਨਾ ਮਿਲੀਐ ਪੇਖੰ। ਵਰਤ ਕਰੈ ਚੰਦਰਾਇਣਾ ਸੇ ਕਿਤੈ ਨਾ ਲੇਖੰ, ਵੇਦ ਪੜ੍ਹੈ ਸੰਪੂਰਨ ਤਤ ਸਾਰ ਨਾ ਪੇਖੰ। ਤਿਲਕ ਕੱਢੈ ਇਸ਼ਨਾਨ ਕਰ ਅੰਤਰ ਕਾ ਲੇਖੰ, ਪੇਖੀ ਪ੍ਰਭੂ ਨ ਲੱਭਈ ਵਿਣ ਸੱਚੀ ਸਿੱਖੰ। ਭੂਲਾ ਮਾਰਗ ਸੋ ਪਵੈ ਜਿਸ ਧੁਰ ਮਸਤਕ ਲੇਖੰ, ਤਿਨ ਜਨਮ ਸਵਾਰਿਆ ਆਪਣਾ ਜਿਨ ਗੁਰ ਅੱਖੀਂ ਦੇਖੰ।
ਦੱਖਣੇ ਮਹਿਲਾ ਪੰਜਵਾਂ। ਸੋ ਨਿਵਾਹੂ ਗੱਡ ਜੋ ਚਲਾਊ ਨਾ ਥੀਐ, ਕਾਰ ਕੂੜਾ ਵੀ ਛੱਡ ਸੰਭਲ ਸਚ ਧਣੀ। ਮਹਿਲਾ ਪੰਜਵਾਂ। ਹੱਬ ਸਮਾਣੀ ਜੋਤ ਜਿਉ ਜਲ ਕਟਾਊ ਚੰਦਰਮਾ, ਪ੍ਰਗਟ ਥੀਆ ਆਪ ਨਾਨਕ ਮਸਤਕ ਲਿਖਿਆ। ਮਹਿਲਾ ਪੰਜਵਾਂ। ਮੁਖ ਸੁਹਾਵੇ ਨਾਮ ਚਉ ਆਠ ਪਹਿਰ ਗੁਣ ਗਾਓ, ਨਾਨਕ ਦਰਗਾਹ ਮੰਨੀਐ ਮਿਲੀ ਨਿਥਾਵੇਂ ਥਾਉ। ਪੌੜੀ। ਬਾਹਰ ਭੇਖ ਨਾ ਪਾਈਐ ਪ੍ਰਭ ਅੰਤਰ ਜਾਮੀ, ਇਕ ਹਰ ਜੀਉ ਬਾਹਰੀ ਸਭ ਫਿਰੈ ਨਿਕਾਮੀ। ਮਨ ਰਤਾ ਕੁਟੰਬ ਸਿਉ ਨਿਤ ਗਰਭ ਫਿਰਾਮੀ, ਫਿਰੈ ਗੁਮਾਨੀ ਜਗ ਮੈਂ ਕਿਆ ਗਰਬੈ ਦਾਮੀ। ਚਲਦਿਆਂ ਨਾਲ ਨਾ ਚੱਲਈ ਖਿਨ ਜਾਏ ਬਿਲਾਮੀ, ਵਿਚਰਦੇ ਫਿਰੈ ਸੰਸਾਰ ਮੈਂ ਹਰ ਜੀ ਹੁਕਾਮੀ। ਕਰਮ ਖੁੱਲਾ ਗੁਰ ਪਾਇਆ ਹਰ ਮਿਲਿਆ ਸੁਆਮੀ, ਜੋ ਜਨ ਹਰ ਕਾ ਸੇਵਕੋ ਹਰ ਤਿਸ ਕੀ ਕਾਮੀ। ਦੱਖਣੇ ਮਹਿਲਾ ਪੰਜਵਾਂ। ਮੁਖੋਂ ਅਲਾਏ ਹੱਬ ਮਰਨ ਪਛਾਣੰਦੋ ਕੋਏ, ਨਾਨਕ ਤਿਨਾ ਖਾਕ ਜਿਨਾ ਯਕੀਨਾ ਹਿਕ ਸਿਉ। ਮਹਿਲਾ ਪੰਜਵਾਂ। ਜਾਣ ਵਸੰਦੋ ਮੰਝ ਪਛਾਣੂ ਕੋ ਹੇਕੜੋ, ਤੈ ਤਨ ਪੜਦਾ ਨਾਹਿ ਨਾਨਕ ਜੈ ਗੁਰ ਭੇਟਿਆ। ਮਹਿਲਾ ਪੰਜਵਾਂ। ਮਤੜੀ ਕਾਂਡਕ ਆਹਾ ਪਾਮ ਤੁਹੰਦੋ ਪੀਵਸਾਂ, ਮੂੰਹ ਤਨ ਪ੍ਰੇਮ ਅਥਾਹ ਪਸਣ ਕੂ ਸੱਚਾ ਧਣੀ। ਪੌੜੀ। ਨਿਰਭਉ ਨਾਮ ਵਿਸਾਰਿਆ ਨਾਲ ਮਾਇਆ ਰਚਾ, ਆਵੈ ਜਾਏ ਪਵਾਈਐ ਬਹੁ ਜੋਨੀ ਨੱਚਾ। ਬਚਨ ਕਰੇ ਤੈ ਖਿਸਕ ਜਾਏ ਬੋਲੇ ਸਭ ਕੱਚਾ, ਅੰਦਰੋਂ ਥੋਥਾ ਕੂੜਿਆਰ ਕੂੜੀ ਸਭ ਖੱਚਾ। ਵੈਰ ਕਰੇ ਨਿਰਵੈਰ ਨਾਲ ਝੂਠੇ ਲਾਲਚਾ, ਮਾਰਿਆ ਸੱਚੇ ਪਾਤਸ਼ਾਹ ਵੇਖ ਧੁਰ ਕਰ ਮੱਚਾ। ਜਮ ਦੂਤੀ ਹੈ ਹੇਰਿਆ ਦੁਖ ਹੀ ਮੈਂ ਪੱਚਾ, ਹੋਆ ਤਪਾਵਸ ਧਰਮ ਕਾ ਨਾਨਕ ਦਰ ਸੱਚਾ। ਦੱਖਣੇ ਮਹਿਲਾ ਪੰਜਵਾਂ। ਪ੍ਰਭਾਤੇ ਪ੍ਰਭ ਨਾਮ ਜਪ ਗੁਰ ਕੇ ਚਰਨ ਧਿਆਏ, ਜਨਮ ਮਰਨ ਮਲ ਉਤਰੈ ਸੱਚੇ ਕੇ ਗੁਣ ਗਾਏ। ਮਹਿਲਾ ਪੰਜਵਾਂ। ਦੇਹ ਅੰਧਾਰੀ ਅੰਧ ਸੁੰਨੀ ਨਾਮ ਵਿਹੂਣੀਆ, ਨਾਨਕ ਸਫਲ ਜਨਮ ਜੈ ਘਟ ਵੁਠਾ ਸਚ ਧਣੀ। ਮਹਿਲਾ ਪੰਜਵਾਂ। ਲੋਇਣ ਲੋਈ ਡਿਠ, ਪਿਆਸ ਨਾ ਬੁਝੈ ਮੂਖਣੀ। ਨਾਨਕ ਸੇ ਅੱਖੜੀਆਂ ਬੇਅੰਨ, ਜਿਨੀ ਦਿਸੰਦੋ ਮਾ ਪਿਰੀ। ਪੌੜੀ। ਜਿਨ ਜਨ ਗੁਰਮੁਖ ਸੇਵਿਆ, ਤਿਨ ਸਭ ਸੁਖ ਪਾਈ। ਉਹ ਆਪ ਤਰਿਆ ਕੁਟੰਬ ਸਿਉ, ਸਭ ਜਗਤ ਤਰਾਈ। ਓਨ ਹਰ ਨਾਮਾ ਧਨ ਸੰਚਿਆ, ਸਭ ਤਿਖਾ ਬੁਝਾਈ। ਓਨ ਛੱਡੇ ਲਾਲਚ ਦੁਨੀ ਕੇ, ਅੰਤਰ ਲਿਵ ਲਾਈ। ਉਸ ਸਦਾ ਸਦਾ ਘਰ ਆਨੰਦ ਹੈ, ਹਰ ਸਖਾ ਸਹਾਈ। ਓਨ ਵੈਰੀ ਮਿੱਤਰ ਸਮ ਕੀਤਿਆ, ਸਭ ਨਾਲ ਸੁਭਾਈ। ਹੋਆ ਉਹੀ ਅਲ ਜਗ ਮੈਂ ਗੁਰ ਗਿਆਨ ਜਪਾਈ। ਪੂਰਬ ਲਿਖਿਆ ਪਾਇਆ, ਹਰ ਸਿਉ ਬਣ ਆਈ। ਦੱਖਣੇ ਮਹਿਲਾ ਪੰਜਵਾਂ। ਸੱਚ ਸੁਹਾਵਾ ਕਾਂਢੀਐ, ਕੂੜੈ ਕੂੜੀ ਸੋਏ। ਨਾਨਕ ਵਿਰਲੇ ਜਾਣੀਐ, ਜਿਨ ਸੱਚ ਪੱਲੇ ਹੋਏ। ਮਹਿਲਾ ਪੰਜਵਾਂ। ਸੱਜਣ ਮੁਖ ਅਨੂਪ, ਅੱਠੇ ਪਹਿਰ ਨਿਹਾਲਸਾਂ। ਸੁਤੜੀ ਸੋ ਸ਼ਹਿ ਡਿਠ, ਤੈ ਸੁਪਨੇ ਹਉ ਖੰਨੀਐ। ਮਹਿਲਾ ਪੰਜਵਾਂ। ਸੱਜਣ ਸੱਚ ਪਰਖ, ਮੁਖ ਅਲਾਵਣ ਥੋਥਰਾ। ਮਨ ਮੰਜਾਹੂ ਲੱਖ, ਤੁਧੋਂ ਦੂਰ ਨ ਸੋ ਪਿਰੀ। ਪੌੜੀ। ਧਰਤ ਆਕਾਸ਼ ਪਾਤਾਲ ਹੈ, ਚੰਦ ਸੂਰ ਬਿਨਾਸ਼ੀ। ਬਾਦਸ਼ਾਹ ਸ਼ਾਹ ਉਮਰਾਵ ਖਾਨ, ਢਾਹ ਡੇਰੇ ਜਾਸੀ। ਰੰਗ ਤੁੰਗ ਗਰੀਬ ਮਸਤ, ਸਭ ਲੋਕ ਸਿਧਾਸੀ। ਕਾਜ਼ੀ ਸ਼ੇਖ ਮਸ਼ਾਇਕਾ, ਸਭੇ ਉਠ ਜਾਸੀ। ਪੀਰ ਪੈਗੰਬਰ ਔਲੀਏ, ਕੋ ਥਿਰ ਨਾ ਰਹਾਸੀ। ਰੋਜ਼ਾ ਬਾਂਗ ਨਿਵਾਜ਼ ਕਤੇਬ, ਵਿਣ ਬੁੱਝੇ ਸਭ ਜਾਸੀ। ਲੱਖ ਚੌਰਾਸੀ ਮੇਦਨੀ, ਸਭ ਆਵੈ ਜਾਸੀ। ਨਿਹਚਲ ਸੱਚ ਖੁਦਾ ਏਕ, ਖੁਦਾਏ ਬੰਦਾ ਅਬਿਨਾਸ਼ੀ। ਦੱਖਣੇ ਮਹਿਲਾ ਪੰਜਵਾਂ। ਡਿੱਠੀ ਹੱਬ ਢੰਢੋਲ, ਹਿਕ ਸਬਾਜ ਨਾ ਕੋਏ। ਆਓ ਸੱਜਣ ਤੂੰ ਮੁਖ ਲੱਗ, ਮੇਰਾ ਤਨ ਮਨ ਠੰਡਾ ਹੋਏ। ਮਹਿਲਾ ਪੰਜਵਾਂ। ਆਸ਼ਿਕ ਆਸਾਂ ਬਹਾਰਾ, ਮੂੰਹ ਮਨ ਵੱਡੀ ਆਸ। ਆਸ ਨਿਰਾਸਾ ਹਿੱਕ ਤੂੰ, ਹਉ ਬਲ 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 ਗਈ ਆਸ। ਮਹਿਲਾ ਪੰਜਵਾਂ। ਵਿਛੋੜਾ ਸੁਣੇ ਦੁੱਖ, ਵਿਣ ਡਿਠੇ ਮਰਿਓਦ। ਬਾਝ ਪਿਆਰੇ ਆਪਣੇ, ਬਿਰਹੀ ਨਾ ਥੀ ਰੋਦ।
ਪੌੜੀ। ਤਟ ਤੀਰਥ ਦੇਵ ਦੇਵਾਲਿਆ, ਕੇਦਾਰ ਮਥੁਰਾ ਕਾਸ਼ੀ। ਕੋਟ ਤੇ ਤੀਸਾ ਦੇਵਤੇ, ਸਣ ਇੰਦਰ ਜਾਸੀ। ਸਿਮਰਤ ਸ਼ਾਸਤਰ ਵੇਦ ਚਾਰ, ਖਟ ਦਰਸ਼ ਸਮਾਸੀ। ਪੋਥੀ ਪੰਡਿਤ ਗੀਤ ਕਵਿਤ, ਕਵਤੇ ਵੀ ਜਾਸੀ। ਜਤੀ ਸਤੀ ਸੰਨਿਆਸੀਆ, ਸਭ ਕਾਲੈ ਵਾਸੀ। ਮੁਨ ਜੋਗੀ ਦਿਗੰਬਰਾ, ਜੰਮੈ ਸਣ ਜਾਸੀ। ਜੋ ਦਿਸੈ ਸੋ ਵਿਣਸਣਾ, ਸੋ ਬਿਨਸ ਬਿਨਾਸੀ। ਥਿਰ ਪਾਰ ਬ੍ਰਹਮ ਪਰਮੇਸ਼ਰੋ, ਸੇਵਕ ਥਿਰ ਹੋਸੀ। ਸ਼ਲੋਕ ਦਖਣੇ ਮਹਿਲਾ ਪੰਜਵਾਂ। ਸੈ ਨੰਗੇ ਨਾ ਨੰਗ, ਭੁੱਖੇ ਲੱਖ ਨਾ ਭੁੱਖਿਆ। ਦੁਖੇ ਕੋੜ ਨਾ ਦੁਖ, ਨਾਨਕ ਪਿਰੀ ਪਿਖੰਦੋ ਸ਼ੁਭ ਦਿਸ਼ਟ। ਮਹਿਲਾ ਪੰਜਵਾਂ। ਸੁਖ ਸਮੂਹਾ ਭੋਗ, ਭੂਮ ਸਬਾਈ ਕੋ ਧਣੀ। ਨਾਨਕ ਹੱਬੋ ਰੋਗ, ਮਿਰਤਕ ਨਾਮ ਵਿਹੂਣਿਆ। ਮਹਿਲਾ ਪੰਜਵਾਂ। ਹਿੱਕ ਸਕੂੰ ਤੂੰ ਆਹ, ਪਛਾਣੂ ਵੀ ਹਿੱਕ ਕਰ। ਨਾਨਕ ਆਸੜੀ ਨਿਭਾ, ਮਾਨੁਖ ਪ੍ਰਥਾਈ ਲੱਜੀਵੰਦੋ। ਪੌੜੀ। ਨਿਹਚਲ ਏਕ ਨਰਾਇਣੋ, ਹਰ ਅਗੰਮ ਅਗਾਧਾ। ਨਿਹਚਲ ਨਾਮ ਨਿਧਾਨ ਹੈ, ਜਿਸ ਸਿਮਰਤ ਹਰ ਲਾਧਾ। ਨਿਹਚਲ ਕੀਰਤਨ ਗੁਣ ਗੋਬਿੰਦ, ਗੁਰਮੁਖ ਗਾਵਾਧਾ। ਸੱਚ ਧਰਮ ਤਪ ਨਿਹਚਲੋ, ਦਿਨ ਰੈਨ ਆਰਾਧਾ। ਦਇਆ ਧਰਮ ਤਪ ਨਿਹਚਲੋ, ਜਿਸ ਕਰਮ ਲਿਖਾਧਾ। ਨਿਹਚਲ ਮਸਤਕ ਲੇਖ ਲਿਖਿਆ, ਸੋ ਟਲੈ ਨਾ ਟਲਾਧਾ। ਨਿਹਚਲ ਸੰਗਤ ਸਾਧ ਜਨ, ਬਚਨ ਨਿਹਚਲ ਗੁਰ ਸਾਧਾ। ਜਿਨ ਕੋ ਪੂਰਬ ਲਿਖਿਆ, ਤਿਨ ਸਦਾ ਸਦਾ ਆਰਾਧਾ। ਸ਼ਲੋਕ ਦਖਣੇ ਮਹਿਲਾ ਪੰਜਵਾਂ। ਜੋ ਡੁਬੰਦੋ ਆਪ, ਸੋ ਤਰਾਏ ਕਿਨ ਖੇ। ਤਾਰਿੰਦੜੋ ਵੀ ਤਾਰ, ਨਾਨਕ ਪਿਰ ਸਿਉ ਰਤਿਆ। ਮਹਿਲਾ ਪੰਜਵਾਂ। ਜਿੱਥੈ ਕੋਇ ਕਥਨ, ਨਾਉ ਸੁਣੰਦੋ ਮਾ ਪਿਰੀ। ਮੂੰਹ ਜੁਲਾਉ ਤਥ, ਨਾਨਕ ਪਿਰੀ ਪਸੰਦੋ ਹਰਿਓ ਥੀਓਸ। ਮਹਿਲਾ ਪੰਜਵਾਂ। ਮੇਰੀ ਮੇਰੀ ਕਿਆ ਕਰੈ, ਪੁੱਤਰ ਕਲਤਰ ਸਨੇਹ। ਨਾਨਕ ਨਾਮ ਵਿਹੂਣੀਆ, ਨਿਮੁੜ ਆਦਿ ਦੇਹ। ਪੌੜੀ। ਨੈਣੀ ਦੇਖੋ ਗੁਰ ਦਰਸ਼ਨੋ, ਗੁਰ ਚਰਣੀ ਮੱਥਾ। ਪੈਰੀ ਮਾਰਗ ਗੁਰ ਚੱਲਦਾ, ਪੱਖਾ ਫੇਰੀ ਹੱਥਾ। ਅਕਾਲ ਮੂਰਤ ਹਿਰਦੈ ਧਿਆਇਂਦਾ, ਦਿਨ ਰੈਨ ਜਪੰਥਾ। ਮੈਂ ਛੱਡਿਆ ਸਗਲ ਅਪਾਇਣੋ, ਪਰਵਾਸੈ ਗੁਰ ਸਮਰੱਥਾ। ਗੁਰ ਬਖਸ਼ਿਆ ਨਾਮ ਨਿਧਾਨ, ਸਭੋ ਦੁਖ ਲੱਥਾ। ਭੋਗੋ ਪੁੰਚੋ ਪਾਈਓ, ਪੱਲੇ ਨਾਮ ਅਗੱਥਾ। ਨਾਮ ਦਾਨ ਇਸ਼ਨਾਨ ਦਿੜ, ਸਦਾ ਕਰੋ ਗੁਰ ਕਥਾ। ਸਹਿਜ ਭਇਆ ਪ੍ਰਭ ਪਾਇਆ, ਜਮ ਕਾ ਭਉ ਲੱਥਾ। ਸ਼ਲੋਕ ਦਖਣੇ ਮਹਿਲਾ ਪੰਜਵਾਂ। ਲੱਗੜੀਆਂ ਪਿਰੀਆਂ ਪੇਖੰਦੀਆਂ ਨਾ ਤਿੱਪੀਆਂ, ਹੱਬ ਮਜਾਹੂ ਸੋ ਧਣੀ ਬਿਆ ਨਾ ਡਿਠੋ ਕੋਏ। ਮਹਿਲਾ ਪੰਜਵਾਂ। ਕਥੜੀਆਂ ਸੰਤਾਂ ਤੇ ਸੁਖਾਊ ਪੰਧੀਆਂ, ਨਾਨਕ ਲੱਧੜੀਆਂ ਤਿੰਨਾਂ ਜਿੰਨਾ ਭਾਗ ਮਥਾੜੈ। ਮਹਿਲਾ ਪੰਜਵਾਂ। ਡੂੰਗਰ ਜਲਾਂ ਥਲਾਂ ਭੂਮ ਬਨਾ ਫਲ ਕੰਦਰਾਂ, ਪਾਤਾਲਾਂ ਆਕਾਸ਼ ਪੂਰਨ ਹੱਬ ਘਟਾ। ਨਾਨਕ ਪੇਖ ਜੀਉ ਇਕਤ ਸੂਤ ਪਰੋਤੀਆਂ। ਪੌੜੀ। ਹਰ ਜੀ ਮਾਤਾ ਹਰ ਜੀ ਪਿਤਾ, ਹਰ ਜੀਉ ਪ੍ਰਤਪਾਲਕ। ਹਰ ਜੀ ਮੇਰੀ ਸਾਰ ਕਰੇ, ਹਮ ਹਰ ਕੇ ਬਾਲਕ। ਸਹਿਜੇ ਸਹਿਜ ਖਿਲਾਇਂਦਾ, ਨਹੀਂ ਕਰਦਾ ਆਲਕ। ਔਗਣ ਕੋ ਨਾ ਚਿਤਾਰਦਾ, ਗਲ ਸੇਤੀ ਲਾਇਕ। ਮੋਹ ਮੰਗਾ ਸੋਈ ਦੇਵੰਦਾ, ਹਰ ਪਿਤਾ ਸੁਖਦਾਇਕ। ਗਿਆਨ ਰਾਸ ਨਾਮ ਧਨ ਸੌਂਪਿਓਨ, ਇਸ ਸੌਦੇ ਲਾਇਕ। ਸਾਂਝੀ ਗੁਰ ਨਾਲ ਬਹਾਲਿਆ, ਸਰਬ ਸੁਖ ਪਾਇਕ। ਮੈਂ ਨਾਲੋਂ ਕਦੇ ਨਾ ਵਿਛੜੈ, ਹਰ ਪਿਤਾ ਸਭਨਾ ਗੱਲਾਂ ਲਾਇਕ। ਸ਼ਲੋਕ ਦਖਣੇ ਮਹਿਲਾ ਪੰਜਵਾਂ। ਨਾਨਕ ਕੱਚੜਿਆਂ ਸਿਉ ਤੋੜ, ਢੂੰਡ ਸੱਜਣ ਸੰਤ ਪੱਕਿਆ। ਓਏ ਜੀਵਨ ਦੇ ਵਿਛੜੇ, ਓਏ ਮੋਇਆ ਨ ਜਾਹੀ ਛੋੜ। ਮਹਿਲਾ ਪੰਜਵਾਂ। ਨਾਨਕ ਬਿਜਲੀਆਂ ਚਮਕਨ, ਘੁਰਨ ਘਟਾਂ ਅਤ ਕਾਲੀਆਂ। ਬਰਸਨ ਮੇਘ ਅਪਾਰ, ਨਾਨਕ ਸੰਗਮ ਪਿਰੀ ਸੁਹੰਦੀਆ। ਮਹਿਲਾ ਪੰਜਵਾਂ। ਜਲ ਥਲ ਨੀਰ ਭਰੇ, ਸੀਤਲ ਪਵਨ ਚੁਲਹਾਰ ਦੇ। ਸੇਜੜੀਆਂ ਸੋਇਨ, ਹੀਰੇ ਲਾਲ ਜੜੰਦੀਆਂ, ਸੁਭਰ ਕੱਪੜ ਭੋਗ, ਨਾਨਕ ਪਿਰੀ ਵਿਹੂਣੀ ਤਤੀਆ। ਪੌੜੀ। ਕਾਰਨ ਕਰਤੈ ਜੋ ਕੀਆ, ਸੋਈ ਹੈ ਕਰਣਾ। ਜੇ ਸੋ ਧਾਵੈ ਪ੍ਰਾਣੀਆ, ਪਾਵੈ ਧੁਰ ਲੈਣਾ। ਬਿਨ ਕਰਮਾ ਕਿਛੂ ਨ ਲੱਭਈ, ਜੇ ਫਿਰੈ ਸਭ ਧਰਣਾ। ਗੁਰ ਮਿਲ ਭਉ ਗੋਵਿੰਦ ਕਾ, ਭੈ ਡਰ ਦੂਰ ਕਰਨਾ। ਭੈ ਤੇ ਬੈਰਾਗ ਉਪਜੈ, ਹਰ ਖੋਜਤ ਫਿਰਨਾ। ਖੋਜਤ ਖੋਜਤ ਸਹਿਜ ਉਪਜਿਆ, ਫੇਰ ਜਨਮ ਨ ਮਰਣਾ। ਹਿਆਏ ਕਮਾਏ ਧਿਆਇਆ, ਪਾਇਆ ਸਾਧ ਸ਼ਰਣਾ। ਬੋਹਿਥ ਨਾਨਕ ਦੇਉ ਗੁਰ, ਜਿਸ ਹਰ ਚੜਾਏ ਤਿਸ ਭੌਜਲ ਤਰਣਾ। ਸ਼ਲੋਕ ਮਹਿਲਾ ਪੰਜਵਾਂ। ਪਹਿਲਾ ਮਰਨ ਕਬੂਲ, ਜੀਵਨ ਕੀ ਛੱਡ ਆਸ। ਹੋ ਸਭਨਾ ਕੀ ਰੇਣੁਕਾ, ਤੋ ਆਓ ਹਮਾਰੇ ਪਾਸ। ਮਹਿਲਾ ਪੰਜਵਾਂ। ਮੁਆ ਜੀਵੰਦਾ ਪੇਖ, ਜੀਵੰਦੇ ਮਰ ਜਾਨ। ਜਿਨਾ ਮੁਹੱਬਤ ਇੱਕ ਸਿਉ, ਤੇ ਮਾਨਸ ਪ੍ਰਧਾਨ। ਮਹਿਲਾ ਪੰਜਵਾਂ। ਜਿਸ ਮਨ ਵਸੈ ਪਾਰ ਬ੍ਰਹਮ, ਨਿਕਟ ਨ ਆਵੈ ਪੀਰ। ਭੁਖ ਤਿਖ ਤਿਸ ਨਾ ਵਿਆਪਈ, ਜਮ ਨਹੀਂ ਆਵੈ ਨੀਰ। ਪੌੜੀ। ਕੀਮਤ ਕਹਿਣ ਨਾ ਜਾਈਐ, ਸਚ ਸ਼ਾਹ ਅਡੋਲੈ। ਸਿੱਧ ਸਾਧਕ ਗਿਆਨੀ ਧਿਆਨੀਆ, ਕੌਣ ਤੁਧਨੋ ਤੋਲੈ। ਭੰਨਣ ਘੜਨ ਸਮਰੱਥ ਹੈ, ਓਪਤ ਸਭ ਪਰਲੈ। ਕਰਨ ਕਾਰਨ ਸਮਰੱਥ ਹੈ, ਘਟ ਘਟ ਸਭ ਬੋਲੇ। ਰਿਜ਼ਕ ਸਮਾਹੇ ਸਭ ਸੈ, ਕਿਆ ਮਾਨਸ ਡੋਲੇ। ਗਹਿਰ ਗੰਭੀਰ ਅਥਾਹ ਤੂੰ, ਗੁਣ ਗਿਆਨ ਅਮੋਲੇ। ਸੋਈ ਕੰਮ ਕਮਾਵਣਾ, ਕੀਆ ਧੁਰ ਮੌਲੇ। ਤੁਧੋਂ ਬਾਰ ਕਿਛ ਨਹੀਂ, ਨਾਨਕ ਗੁਣ ਬੋਲੇ।